ਦੇਖੀਂ, ਦੇਖੀਂ, ਧਿਆਨ
ਧਿਆਨ ਨਾਲ ਭਾਈ।
ਵੀਰ ਜੀ, ਤੁਸੀਂ ਵੀ ਨਾਲ ਹੀ ਆ ਜਾਓ। ਹੋ, ਕੋਈ ਗੱਲ ਨਹੀਂ। ਹੋ, ਲਾਗੇ ਹੋ ਜਾਓ ਵੀਰਾਂ ਦੇ। ਪਤਾ ਲੱਗੇ ਵੀ ਸੇਵਾਦਾਰ ਆਏ ਆ। ਚਲੋ ਤੁਸੀਂ, ਮੈਂ ਚੁਕਾਉਂਦਾ ਤੁਹਾਨੂੰ, ਕੋਈ ਗੱਲ ਨਹੀਂ। ਤੁਹਾਡਾ ਭਰਾ ਬਹੁਤ ਜ਼ਰੂਰੀ ਹੈ, ਜਿੰਨੀ ਤੁਸੀਂ ਸੇਵਾ ਕਰਨ ਡਏ। ਪਾਣੀ ਪੁੱਛੋ।
ਪਾਣੀ
ਹੈਗਾ ਵਾ?
ਬ੍ਰੈਡ ਦੇ ਦਿਓ।
ਬ੍ਰੈਡ ਦੇ ਦਿਓ।
ਹਾਂਜੀ ਬਾਬਾ ਜੀ, ਆਹ ਵੀਰ ਕਹਿੰਦੇ ਆ ਕਿ 2023 ਵਿੱਚ ਵੀ ਆਪਣਾ ਮਾਰ ਝੱਲੀ ਤੁਸੀਂ।
ਹਾਂਜੀ, ਹਾਂਜੀ। ਹਾਂਜੀ, ਬਹੁਤ ਜ਼ਿਆਦਾ। ਉਦੋਂ ਇੱਥੋਂ ਬੰਨ੍ਹ ਟੁੱਟਾ ਸੀ ਤੇ ਸਾਹਮਣੇ ਉਦੋਂ ਘਰ ਮੇਰਾ ਜਿਹੜਾ ਇਹ ਰੁੜ੍ਹ ਗਿਆ ਸੀ। ਘਰ ਰੁੜ੍ਹ ਗਿਆ, ਸਰਕਾਰ ਵੱਲੋਂ ਕੋਈ ਨਹੀਂ ਮਿਲਿਆ ਮੈਨੂੰ। ਕੋਈ ਸੱਜਣ ਦਾਨੀ ਵੀਰ ਨੇ, ਕਿਸੇ ਨੇ ਇੱਟਾਂ ਦਿੱਤੀਆਂ। ਫਿਰ ਜਾ ਕੇ ਘਰ ਬਣਿਆ, ਸਰਕਾਰ ਵੱਲੋਂ ਕੋਈ ਨਹੀਂ ਉਦੋਂ ਮਿਲਿਆ ਸਾਨੂੰ। ਤੇ ਹੁਣ ਆਣ ਕੇ ਫਿਰ ਦੇਖ ਲਓ, ਬੰਨ੍ਹ ਟੁੱਟਾ, ਸਾਹਮਣੇ ਸੱਟ ਆਉਣ ਡਈ ਆ। ਅਜੇ ਕੋਈ ਪਤਾ ਨਹੀਂ, ਤਰਪਾਲ ਲਾ ਕੇ ਡੱਕ ਛੱਡੇ, ਨੀਆਂ ਥੱਲੇ ਉਹ ਦੇ ਛੱਡੇ ਆ, ਫਿਰ ਦੁਬਾਰਾ ਪਰ
ਫਿਰ ਤੁਸੀਂ ਆਪੇ ਬਣਾਇਆ 23 ਤੋਂ ਬਾਅਦ?
ਹਾਂਜੀ।
ਕੋਈ ਤੁਹਾਨੂੰ ਹੈਲਪ ਨਹੀਂ ਮਿਲੀ?
ਹੈਲਪ ਉਦੋਂ ਸਰਕਾਰ ਵੱਲੋਂ ਨਹੀਂ ਮਿਲੀ ਕੋਈ। ਤੁਹਾਡੇ ਕਿਸੇ ਸੱਜਣ ਦਾਨੀ ਵੀਰ ਨੇ ਨਾ ਕੋਈ ਇੱਟ ਦੇ ਦਿੱਤੀ, ਇੱਕ ਨੇ ਸੀਮੈਂਟ ਦੇ ਦਿੱਤਾ ਸੀ। ਫਿਰ ਇਹ ਇੱਦਾਂ ਖੜੇ ਕੀਤੇ ਆ, ਕੋਈ ਉੱਤੇ ਲੈਂਟਰ ਨਹੀਂ ਅੰਦਰ, ਵੇਖ ਲਓ ਚੋਈ ਜਾਂਦੇ ਕੋਠੇ ਉੱਦਾਂ ਹੀ ਹਿਸਾਬ ਨਾਲ।
ਲੈਂਟਰ ਨਹੀਂ ਪਿਆ?
ਨਹੀਂ ਜੀ, ਲੈਂਟਰ ਆਹ ਦੇਖ ਲਓ ਅੰਦਰ, ਉੱਧਰ ਤਰਪਾਲ ਪਾਈ, ਚੋਣ ਡੇ ਕੋਠੇ ਅੰਦਰ ਦੇਖ ਲਓ ਜੀ।
ਉਹ ਤਾਂ ਅੰਦਰ ਵਿਖਾਈਂ ਮਾੜਾ ਜਿਹਾ। ਅੰਦਰ ਦਿਖਾ ਦੇ।
ਤਰਪਾਲਾਂ ਮਿਲੀਆਂ ਤੁਹਾਨੂੰ ਹੁਣ ਕਿ ਨਹੀਂ?
ਹੁਣ ਤਰਪਾਲ ਮਿਲੀ ਆ।
ਟੀਨਾਂ ਪਈਆਂ?
ਉੱਦਾਂ ਦੂਜੀਆਂ ਜੀ ਟਾਈਲਾਂ ਵਾ।
ਅੱਛਾ, ਟਾਈਲਾਂ।
ਹਾਂ, ਚੋਣ ਡੇ ਆ ਤੇ ਤਾਂ ਕਰਕੇ ਦੇਖ ਸਕਦੇ ਹਾਂ ਜੀ।
ਬੱਲੇ।
ਤੇ
ਵਾਹਿਗੁਰੂ ਜੀ, 2023 ਚ ਕਹਿ ਰਹੇ ਆ ਵੀ ਉਦੋਂ ਵੀ ਇਹਨਾਂ ਦਾ ਮਕਾਨ ਢੱਠ ਗਿਆ ਸਾਰਾ, ਇਹਨਾਂ ਨੇ ਆਪਣੇ ਕੋਲੋਂ ਬਣਾਇਆ, ਮਤਲਬ ਕਿਸੇ ਨੇ ਮਦਦ ਕਰਤੀ ਥੋੜ੍ਹੀ ਬਹੁਤ, ਜਿੱਦਾਂ ਵੀ ਹੈ ਨਾ, ਰਲ ਮਿਲ ਕੇ।
ਤੇ ਲੱਤ ਨੂੰ ਪ੍ਰੋਬਲਮ ਜ਼ਿਆਦਾ।
ਲੱਤ ਨੂੰ ਕੀ ਹੋਇਆ?
ਇੱਦਾਂ ਜੀ, ਮੈਂ ਨਾ 2022 ਦੇ ਵਿੱਚ ਮੇਰੇ ਇਨਫੈਕਸ਼ਨ ਹੋ ਗਈ। ਪਹਿਲਾਂ ਬੀੜੀ ਬੂੜੀ ਚਲਾ ਲੈਂਦੇ, ਗੁਜ਼ਾਰਾ ਕਰੀਦਾ ਸੀ, ਆਪਦਾ ਦਾਣੇ ਇਕੱਠੇ ਹੋ ਜਾਂਦੇ ਸੀ। ਮੈਂ ਪਿੰਡ ਵਾਲੇ ਪੱਤਣ ਤੇ ਬੀੜੀ ਚਲਾਉਂਦਾ ਰਿਹਾ 15 ਤੋਂ 22 ਤੀਕ। ਫਿਰ ਮੇਰੇ ਇਨਫੈਕਸ਼ਨ ਖੱਖ ਲੱਗ ਗਿਆ ਸੱਪ ਦਾ। ਉਹ ਤੋਂ ਇਲਾਜ ਕਰਾਇਆ, 3 ਲੱਖ, 3.5 ਲੱਖ ਰੁਪਈਆ ਲੱਗਾ। ਨਾੜ ਬਲੌਕ ਆ ਗਈ ਲੱਤ ਦੀ, ਫਿਰ ਆਪ ਪਲਾਸਟਿਕ ਸਰਜਰੀ ਸਾਰੀ ਹੋਈ ਆ।
ਸਾਰਾ ਹੀ
ਤੇ ਹੁਣ ਜਾ ਕੇ ਤੇ ਇੱਧਰ ਲਾ ਕੇ ਸਬਜ਼ੀ ਪਲਾਸਟਰ ਹੋਈ ਆ। ਤੇ ਫਿਰ ਉਹਨਾਂ ਦੇ PGI ਜਾਓ, PGI ਜਾਣ ਜੋਗੇ ਨਹੀਂ ਹੈਗੇ। ਤੇ ਫਿਰ ਹੁਣ ਚਲੋ ਮਾੜਾ ਮਾੜਾ ਗੁਜ਼ਾਰਾ। ਬੱਚੇ ਮੇਰੇ ਤਿੰਨ ਬੱਚੇ ਆ, ਗੁੜੀਆ 10ਵੀਂ 'ਚ ਪੜ੍ਹਦੀ, ਲੜਕਾ ਛੇਵੀਂ 'ਚ ਪੜ੍ਹਦਾ, ਇੱਕ ਛੋਟਾ ਬੱਚਾ 4 ਕੁ ਸਾਲ ਦਾ। ਤੇ ਉਹਨਾਂ ਨੂੰ ਪਾਰ ਪਹੁੰਚਾਇਆ, ਪਰਸੋਂ ਦਾ ਸਕੂਲੇ ਲੱਗ ਰਿਹਾ ਵਾਂ। ਹੁਣ ਸਮਾਨ ਪਿਆ ਇੱਥੇ, ਸਮਾਨ ਦਾ ਕਰਕੇ ਮੈਂ ਹੁਣ ਇਹਦਾ ਕਰਕੇ ਬੈਠਾ ਜੀ।
ਚਲੋ ਫਿਲਹਾਲ ਤੇ ਸਾਨੂੰ ਹੁਣ ਆਹ ਝੱਲਣਾ ਪੈਣਾ ਹੈ ਨਾ ਜੋ ਪਰਮਾਤਮਾ ਦਾ ਹੁਕਮ ਆ।
ਹਾਂਜੀ, ਹਾਂਜੀ।
ਨੰਬਰ ਤੁਹਾਡੇ ਕੋਲ ਹੋਣਾ ਹੀ ਆ, ਕੋਈ ਵੀ ਕਿਸੇ ਚੀਜ਼ ਦੀ ਲੋੜ ਹੋਵੇ ਤੁਸੀਂ ਬੇਝਿਜਕ ਫੋਨ ਕਰਨਾ, ਠੀਕ ਹੈ?
ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਚਾਹ ਬਣਾ ਲਈ ਬਾਬਾ ਜੀ?
ਬਸ, ਧੰਨਵਾਦ, ਸ਼ੁਕਰੀਆ।
ਨਹੀਂ ਨਹੀਂ, ਹੈਗਾ ਦੁੱਧ ਬਣਾਇਆ ਨੇ।
ਧੰਨਵਾਦ ਜੀ, ਧੰਨਵਾਦ। ਸੁੱਕਾ ਦੁੱਧ ਮੰਗਾਇਆ ਹੋਰ, ਤੇ ਦੂਜਾ ਦੁੱਧ ਖਰਾਬ ਹੋ ਜਾਂਦਾ ਨਾ।
ਹਾਂ, ਸੁੱਕਾ ਵਾ।
ਸੁੱਕਾ ਦੁੱਧ ਤੁਹਾਨੂੰ ਜਲਦੀ ਹਾਂਜੀ, ਜ਼ਰੂਰ, ਜ਼ਰੂਰ।
ਹੋਰ ਸਾਨੂੰ ਪਹੁੰਚਾ ਦਿਓ ਜੀ। ਇਹ ਆਪਾਂ ਕਿ
ਉਹ ਆਪਾਂ ਪੁਲ ਜਦੋਂ ਆਏ ਆ, ਪੁਲ ਨਹੀਂ ਜਿਹੜਾ?
ਨਹੀਂ, ਪੁਲ ਤੇ ਇੱਥੋਂ ਆਪਾਂ ਕਿ ਪਿੱਛੋਂ ਕਿਤੇ ਦੂਰੋਂ ਕਿਤੇ ਆਏ ਤੁਸੀਂ?
ਆਪਾਂ ਤੇ ਅੰਮ੍ਰਿਤਸਰ ਤੋਂ ਆਏ ਆ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ, ਅੱਜ ਹੀ ਆਏ ਨੇ?
ਅੱਗੇ ਵੀ ਆਏ।
ਪਹਿਲਾਂ ਮੈਂ ਇੱਕ ਵਾਰ, ਪਰ ਇੱਧਰ ਤੁਹਾਡੇ ਵਾਲੇ ਪਾਸੇ ਨਹੀਂ ਆਪਾਂ ਆਏ।
ਨਹੀਂ, ਠੀਕ ਹੈ, ਠੀਕ ਹੈ।
ਇੱਧਰ ਅੱਜ ਹੀ ਆਏ ਤੁਹਾਡੇ ਕੋਲ। ਠੀਕ ਹੈ ਬਾਬਾ ਜੀ।
ਠੀਕ ਹੈ ਜੀ।